ਅੱਜ ਸਵੇਰ ਇੱਕ ਮੰਦਭਾਗੀ ਖਬਰ ਸਾਹਮਣੇ ਆਈ ਆ। ਫਰੀਦਕੋਟ ਦੇ ਐਂਟਰ ਕਰਦਿਆਂ ਹੀ ਇੱਕ ਜਿਹੜੀ ਹੈਗੀ ਬੱਸ ਸੇਮ ਨਾਲੇ ਤੇ ਡਿੱਗਣ ਦੀ ਖਬਰਾਂ ਸਾਹਮਣੇ ਆਈਆਂ ਤੇ ਤਸਵੀਰਾਂ 'ਚ ਦਿਖਾਉਣਾ ਚਾਹੁੰਦੇ ਆ। ਇਹ ਕੋਟਕਪੂਰਾ ਤੋਂ ਫਰੀਦਕੋਟ ਆਉਂਦੇ ਸਮੇਂ ਜੋ ਸੇਮ ਨਾਲਾ ਹੈਗਾ, ਇਸ ਵਿੱਚ ਜਿਹੜੀ ਇਹ ਬੱਸ ਡਿੱਗੀ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਬੱਸ ਜਿਹੜੀ ਅਬੋਹਰ ਵਾਲੀ ਸਾਈਡ ਤੋਂ ਆ ਰਹੀ ਸੀ ਤੇ ਦੂਜੇ ਪਾਸੇ ਇੱਕ ਇਹਦਾ ਟਰੱਕ ਇਧਰੋਂ ਜਾ ਰਿਹਾ ਸੀਗਾ, ਤਾਂ ਪੁਲ ਦੇ ਉੱਪਰ ਓਵਰਟੇਕ ਕਰਨ ਨੂੰ ਲੈ ਕੇ ਇਸ ਸੇਮ ਨਾਲੇ ਦੇ ਵਿੱਚ ਜਿਹੜੀ ਹੈਗੀ ਬੱਸ ਡਿੱਗੀ ਸੀ। ਹਾਲਾਂਕਿ ਰੈਸਕਿਊ ਕਰਕੇ ਇਸ ਨੂੰ ਬਾਹਰ ਕੱਢ ਲਿਆ ਗਿਆ ਹੈਗਾ। ਇਸ ਜਿਹੜੇ ਹੈਗੇ ਲੋਕਾਂ ਦੇ ਹਜੇ ਵੀ ਸਮਾਨ ਇੱਥੇ ਜਿਹੜਾ ਡਿੱਗਿਆ ਪਿਆ ਹੈਗਾ, ਬੱਸ ਦਾ ਸਮਾਨ ਡਿੱਗਿਆ ਪਿਆ। ਹਾਲਾਂਕਿ ਕਾਫੀ ਮੁਸ਼ੱਕਤ ਤੋਂ ਬਾਅਦ ਇੱਕ ਵਾਰ ਜਿਹੜਾ ਬੱਸ ਨੂੰ ਬਾਹਰ ਕੱਢ ਲਿਆ ਗਿਆ ਰਿਹਾ ਕਿ ਦੱਸਿਆ ਜਾ ਰਿਹਾ ਕਿ ਪੰਜ ਦੇ ਕਰੀਬ ਲੋਕਾਂ ਦੀ ਜਿਹੜੀ ਮੌਤ ਹੋ ਚੁੱਕੀ ਹੈ, ਦੋ ਸੀਰੀਅਸ ਨੇ, ਉਹਨਾਂ ਨੂੰ ਜਿਹੜਾ ਅੰਮ੍ਰਿਤਸਰ ਨੂੰ ਰੈਫਰ ਕਰ ਦਿੱਤਾ ਗਿਆ ਹੈਗਾ। ਤੇ ਨਾਲ ਦੀ ਨਾਲ ਜਿਹੜਾ ਹੈਗਾ ਡਿਪਟੀ ਕਮਿਸ਼ਨਰ ਫਰੀਦਕੋਟ ਅਤੇ ਐਸਐਸਪੀ ਫਰੀਦਕੋਟ ਮੌਕੇ ਤੇ ਪਹੁੰਚੇ ਸੀਗੇ ਅਤੇ ਉਹਨਾਂ ਨੇ ਸਰਕਾਰ ਵੱਲੋਂ ਮਦਦ ਦੇਣ ਦੀ ਗੱਲ ਕਹੀ ਹੈ ਕਿ ਲੋਕਾਂ ਨੂੰ ਜਿਹੜੀ ਸਹਾਇਕ ਮਦਦ, ਮਾਲੀ ਮਦਦ ਹੋਊਗੀ, ਉਹ ਦਿੱਤੀ ਜਾਵੇਗੀ, ਕਿਉਂਕਿ ਇਸ ਮਾਮਲੇ ਦੀ ਜਿਹੜੀ ਜਾਂਚ ਕੀਤੀ ਜਾ ਰਹੀ ਵੀ ਕਿ ਲੋਕਾਂ ਦੇ ਮੁਤਾਬਕ ਇਹ ਜਿਹੜੀ ਹੈਗੀ New Deep Bus ਸੀ, ਕਾਫੀ ਤੇਜ਼ ਆ ਰਹੀ ਸੀ ਅਬੋਹਰ ਵਾਲੀ ਸਾਈਡ ਦੇ ਉੱਪਰੋਂ, ਤਾਂ ਜਦੋਂ ਇਹ ਪੁਲ ਨੂੰ ਕ੍ਰਾਸ ਕਰਨਾ ਸੀ, ਉਸ ਤੋਂ ਪਹਿਲਾਂ ਜਿਹੜਾ ਹਾਦਸਾ ਵਾਪਰਿਆ। ਆ ਜਿਹੜਾ ਟਰੱਕ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ, ਇਹ ਟਰੱਕ ਜਿਹੜਾ ਇਧਰੋਂ ਫਰੀਦਕੋਟ ਵਾਲੀ ਸਾਈਡ ਤੋਂ ਜਾ ਰਿਹਾ ਸੀਗਾ, ਇਹ ਵੀ ਜਿਹੜਾ ਉੱਥੇ ਪਲਟ ਗਿਆ ਸੀ। ਇਹਦੇ ਵਿੱਚ ਵੀ ਜਿਹੜਾ ਡਰਾਈਵਰ ਸੀਗੇ ਤੇ ਨਾਲ ਦੱਸਿਆ ਜਾ ਰਿਹਾ ਕਿ ਹੋਰ ਸੀਗੇ ਵਿੱਚ ਅਧਿਕਾਰੀ ਜਿਹੜੇ ਜਾ ਰਹੇ ਸਨ, ਤਾਂ ਇਹ ਵੀ ਟਰੱਕ ਪਲਟਿਆ। ਇਸ ਟਰੱਕ ਜਿਹੜਾ ਇਹ ਫਰੀਦਕੋਟ ਵਾਲੇ ਪਾਸੋਂ ਆ ਰਿਹਾ ਸੀ ਤੇ ਜਿਹੜੀ ਇਹ ਬੱਸ ਹੈਗੀ ਹੈ, ਇਹ ਅਬੋਹਰ ਵਾਲੀ ਸਾਈਡ ਤੋਂ ਆ ਰਹੀ ਸੀਗੀ, ਜਿਸ ਤੋਂ ਬਾਅਦ ਇਹ ਸਾਰਾ ਹਾਦਸਾ ਵਾਪਰਿਆ। ਲੋਕਾਂ ਵੱਲੋਂ ਲੋਕਾਂ ਦੀ ਮਦਦ ਨਾਲ ਵੀ ਜਿਹੜਾ ਹੈਗਾ ਲੋਕਾਂ ਵਿੱਚ ਸਵਾਰੀਆਂ ਸਨ, ਉਹਨਾਂ ਨੂੰ ਬਾਹਰ ਕੱਢਿਆ ਗਿਆ। ਬਾਹਰ ਕੱਢ ਕੇ ਫਰੀਦਕੋਟ ਦੇ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਦੇ ਵਿੱਚ ਲਿਜਾਇਆ ਗਿਆ ਹੈਗਾ। ਫਰੀਦਕੋਟ ਦੇ ਹਸਪਤਾਲ ਦੇ ਵਿੱਚ ਲਿਜਾਇਆ ਗਿਆ ਤੇ ਉੱਥੇ ਉਹ ਜਿਹੜਾ ਉਹਨਾਂ ਦਾ ਇਲਾਜ ਚੱਲ ਰਿਹਾ ਹੈਗਾ। ਇਹ ਸਾਰੀ ਘਟਨਾ ਅੱਜ ਸਵੇਰ ਜਿਹੜੀ ਤਕਰੀਬਨ ਦੱਸਿਆ ਜਾ ਰਹੀ 8 ਵਜੇ ਦੇ ਕਰੀਬ ਵਾਪਰੀ ਹੈਗੀ ਆ ਤੇ ਓਵਰ ਸਪੀਡ ਹੀ ਕਾਰਨ ਜਿਹੜਾ ਦੱਸਿਆ ਜਾ ਰਿਹਾ ਕਿ ਓਵਰ ਸਪੀਡ ਕਾਰਨ ਹੀ ਜਿਹੜੀ ਇਹ ਸਾਰੀ ਘਟਨਾ ਵਾਪਰੀ ਹੈਗੀ ਆ, ਜਿਸ ਤੋਂ ਬਾਅਦ ਹੁਣ ਰੈਸਕਿਊ ਕਰਕੇ ਜਿਹੜਾ ਬੱਸ ਨੂੰ ਬਾਹਰ ਕੱਢਿਆ ਗਿਆ। ਦੱਸਿਆ ਜਾ ਰਿਹਾ 50 ਦੇ ਕਰੀਬ ਲੋਕ ਇਸ ਬੱਸ ਦੇ ਵਿੱਚ ਸਵਾਰ ਸਨ ਤੇ ਇਹ ਅਬੋਹਰ ਵਾਲੇ ਪਾਸੋਂ ਆ ਜਾਣੇ ਸੀ ਤੇ ਜਿਹੜਾ ਕਾਰਨ ਲੋਕਾਂ ਮੁਤਾਬਕ ਜਿਹੜਾ ਹੈਗਾ ਕਾਰਨ ਓਵਰ ਸਪੀਡ ਦੇ ਕਾਰਨ ਜਿਹੜਾ ਸਾਰਾ ਹਾਦਸਾ ਵਾਪਰਿਆ। ਫਿਲਹਾਲ ਸਾਰਾ ਹੀ ਪ੍ਰਸ਼ਾਸਨ ਮੌਕੇ ਤੇ ਪਹੁੰਚ ਚੁੱਕਿਆ ਸੀ ਅਤੇ ਨਾਲ ਇਹਦੇ ਵਿੱਚੋਂ ਜਿਹੜਾ ਉਹਨਾਂ ਨੂੰ ਬਾਹਰ ਕੱਢ ਦਿੱਤਾ ਗਿਆ ਹੈਗਾ। ਇੱਕ ਵਾਰ ਜਿਹੜਾ ਰਸਤੇ ਨੂੰ ਰੋਕਿਆ ਗਿਆ ਸੀ, ਕਿਉਂਕਿ ਇਹ ਜਿਹੜੀ ਹੈਗੀ ਆ ਲੋਹੇ ਦੀ ਬੈਰੀਕੇਡ ਜਿਹੜੀ ਕੀਤੀ ਹੋਈ ਆ, ਇਹ ਟੁੱਟ ਜਿਹੜੀ ਹੈਗੀ ਆ ਟੁੱਟ ਗਈ ਹੈ ਤੇ ਜਿਹੜੀ ਬੱਸ ਵਿੱਚ ਸਾਰੀ ਡਿੱਗ ਪਈ ਸੀ, ਬੱਸ ਨੂੰ ਇੱਕ ਵਾਰ ਬਾਹਰ ਕੱਢ ਲਿਆ ਗਿਆ ਹੈਗਾ ਤੇ ਕਾਫੀ ਲੋਕ ਜ਼ਖਮੀ ਸੀਗੇ, ਕੁਝ ਲੋਕ ਜਿਹੜੇ ਹੈਗੇ ਬਚ ਵੀ ਗਏ ਸੀ ਤੇ ਨਾਲ ਦੀ ਨਾਲ ਉਹਨਾਂ ਦਾ ਇਲਾਜ ਜਿਹੜਾ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਵਿੱਚ ਕਰ ਰਿਹਾ ਹੈਗਾ। ਲੋਕਾਂ ਵੱਲੋਂ ਜਿਹੜਾ ਹੈ, ਕਿਉਂਕਿ ਇੱਥੇ ਸ਼ੱਕ ਜਿਹੜਾ ਇੱਥੇ ਕੱਚ ਵਿਖਰਿਆ ਹੋਇਆ ਸੀ, ਉਸ ਨੂੰ ਜਿਹੜਾ ਸਾਫ਼ ਕੀਤਾ ਜਾ ਰਿਹਾ, ਕਿਉਂਕਿ ਆਉਣ ਲੰਘਣ ਵਿੱਚ ਕੋਈ ਦਿੱਕਤ ਨਾ ਆਵੇ। ਲੋਕਾਂ ਵੱਲੋਂ ਜਿਹੜਾ ਇੱਥੇ ਪਹੁੰਚ ਕੇ ਜਿਹੜਾ ਹੈਗਾ ਰੈਸਕਿਊ ਕੀਤਾ ਗਿਆ ਸੀਗਾ ਤੇ ਨਾਲ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਵੱਲੋਂ ਤੁਰੰਤ ਪਹੁੰਚ ਕੇ ਇੱਥੇ ਕੀਤਾ ਗਿਆ ਸੀ। ਤੇ ਹੁਣ ਲੋਕਾਂ ਦਾ ਕਈਆਂ ਦਾ ਸਮਾਨ ਜਿਵੇਂ ਤੁਸੀਂ ਦੇਖ ਸਕਦੇ ਹੋ ਇੱਥੇ ਡਿੱਗਿਆ ਹੋਇਆ, ਉਸ ਨੂੰ ਜਿਹੜਾ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਹੈ ਕਿ ਜੇ ਕੋਈ ਸਮਾਨ, ਕਿਸੇ ਦਾ ਕੀਮਤੀ ਸਮਾਨ ਹੈ ਜਾਂ ਕੋਈ ਹੋਰ ਚੀਜ਼ਾਂ ਨੇ, ਉਹ ਸਾਰੀਆਂ ਇੱਥੇ ਵਿੱਚ ਡਿੱਗੀਆਂ ਸੀ। ਫਿਲਹਾਲ ਜਿਹੜਾ ਹੈਗਾ ਪੰਜ ਦੇ ਕਰੀਬ ਲੋਕਾਂ ਦੀ ਜਿਹੜੀ ਦੱਸਿਆ ਜਾ ਰਿਹਾ ਕਿ ਮੌਤ ਹੋ ਗਈ ਹੈ, ਦੋਵਾਂ ਨੂੰ ਜਿਹੜਾ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ ਹੈਗਾ। ਸੋ ਅੱਜ ਸਵੇਰ ਤੋਂ ਇਹ ਮੰਦਭਾਗੀ ਖਬਰ ਸਾਹਮਣੇ ਆਈ ਸੀਗੀ ਤੇ ਇਸ ਤੋਂ ਬਾਅਦ ਲਗਾਤਾਰ ਹੁਣ ਜਿਹੜੀ ਹੈਗੀ ਹੈ ਪੁਲਿਸ, ਡਿਪਟੀ ਕਮਿਸ਼ਨਰ ਫਰੀਦਕੋਟ ਅਤੇ ਐਸਐਸਪੀ ਫਰੀਦਕੋਟ ਨੇ ਕਿਹਾ ਕਿ ਜਾਂਚ ਤੋਂ ਬਾਅਦ ਹੁਣ ਅਗਲੀ ਕਾਰਵਾਈ ਕੀਤੀ ਜਾਵੇਗੀ।
और उसके चलते वो बस पलट गई है और अभी तक पांच कैजुअलिटीज डिक्लेयर्ड हो चुकी हैं। They were brought dead in the hospital. 26 ਲੋਕ ਇਮਰਜੈਂਸੀ ਵਿੱਚ ਟ੍ਰੀਟਮੈਂਟ ਚੱਲ ਰਹੀ ਹੈ। ਦੋ ਨੂੰ ਆਪਾਂ ਅੰਮ੍ਰਿਤਸਰ ਰੈਫਰ ਕਰ ਦਿੱਤਾ ਹੈ ਕਿਉਂਕਿ ਉਹਨਾਂ ਦੇ ਲਿੰਬਸ ਥੋੜੀ ਸੀ ਸਿਵੀਅਰ ਹੋ ਗਈ ਹੈ, तो वहाँ पे अमरदीप हॉस्पिटल भेजा है। बाकी सरकार पूरी कोशिश कर रही है कि सारे ਦੀ ਜਾਨ ਬਚ ਜਾਏ, ਜੋ ਵੀ ਅਭੀ ਐਮਰਜੈਂਸੀ ਵਿੱਚ ਹੈ, ਤੇ ਬੈਸਟ ਟ੍ਰੀਟਮੈਂਟ ਪੋਸੀਬਲ ਉਹਨਾਂ ਨੂੰ ਆਪਾਂ ਦੇ ਰਹੇ ਕਿ ਸਾਰੀ ਦਵਾਈਆਂ ਵਗੈਰਾ। इसके बाद में ਆਪਾਂ ਜੋ ਪੁਲਿਸ कार्रवाई है ਤੇ ਉਹਨਾਂ ਨੂੰ ਕੰਪਨਸੇਸ਼ਨ ਵਗੈਰਾ ਦਿਲਵਾना है, आर्थिक मदद वगैरह करवानी है परिवार को, वो कराएंगे।
कितने बच्चे और कितने महिलाएं?
एग्जैक्ट डिटेल्स तो नहीं पता, बट अभी तक पांच डेथ्स कंफर्म है।
कुछ पता चल सकता है सर, कितनी सवारियां इसमें मौजूद हैं?
वो सारी रिपोर्ट्स थोड़ी देर के बाद ही होंगी, 50-60 के करीब बता रहे थे।
हादसे का कारण ओवर स्पीड बताया जा रहा है कि ओवर स्पीड कारण कोई ऐसी कार्रवाई की जाएगी?
कुछ ऐसी कर रहे थे कि ओवरटेक कर रहे थे, तो आप हम कार्रवाई करेंगे इसमें। पुलिस कार्रवाई इसके बाद स्टार्ट होगी। अभी इमीडिएट प्रायोरिटी है कि उन्होंने ट्रीटमेंट अच्छे से।
ਇਹ ਵੀ ਪਤਾ ਲੱਗਾ ਦੋ ਬੱਚੇ ਲੱਭੇ ਨੇ, ਉਹਨਾਂ ਨੂੰ ਲੱਭਣ ਦੀ
वो सारे अभी बता रहे थे कि वो बच्चा पहुंच गया है, जिसकी कोशिश कर रहे थे।
अभी रेस्क्यू चल रहा है?
I think बस निकल चुकी है और वो देख रहे हैं, बट I think सारे बच्चे, ये सारे लोग निकल के हॉस्पिटल जा चुके हैं।
ਪੰਜਾਬ ਸਰਕਾਰ ਵੱਲੋਂ ਮਦਦ ਕੀਤੀ ਜਾਊ?
ਬਿਲਕੁਲ ਕੀਤੀ ਜਾਊਗੀ।
ਕੀ ਨਾਂ ਹੈ ਤੁਹਾਡਾ?
ਸੁਖਦੀਪ ਸਿੰਘ ਜੀ।
ਸੁਖਦੀਪ, ਇਹ ਕੀ ਹਾਦਸਾ ਕਿਵੇਂ ਵਾਪਰਿਆ ਜੋ ਤੁਸੀਂ ਬੱਸ ਦੇ ਵਿੱਚ ਸੀ ਉਸ ਵਕਤ ਮੌਜੂਦ?
ਬੱਸ ਓਵਰ ਸਪੀਡ 'ਚ ਸੀ ਐਕਚੁਅਲੀ, ਤੇ ਇਹ ਮਤਲਬ ਪੋਲ ਤੋਂ ਪਹਿਲਾਂ ਬੱਸ ਵਾਲਾ ਕਿਸੇ ਵਹੀਕਲ ਨੂੰ ਓਵਰਟੇਕ ਕਰਨ ਲੱਗਿਆ ਸੀਗਾ। ਧੁੰਦ ਦੇ ਕਾਰਨ ਇੱਕੋ ਦਮ ਅੱਗੋਂ ਟਰੱਕ ਨਿਕਲਿਆ ਤੇ ਬੱਸ ਇਹ ਤੋਂ ਕੰਟਰੋਲ ਨਹੀਂ ਹੋਈ, ਬੱਸ ਡੋਲਾ ਖਾ ਗਈ ਤੇ ਦੋਵਾਂ ਮਤਲਬ ਟਰੱਕ ਤੇ ਬੱਸ ਆਪਸ 'ਚ ਟੱਕਰ ਗਏ। ਟਰੱਕ ਉਧਰ ਪਲਟ ਗਿਆ ਤੇ ਬੱਸ ਨਹਿਰ 'ਚ ਚਲੀ ਗਈ। ਮੈਂ ਮਗਰ ਸੀਗਾ, ਤਾਂ ਕਰਕੇ ਮੈਂ ਸੇਫ ਰਹਿ ਗਿਆ। ਅੱਗੇ ਜਿਹੜੇ ਪੈਸੇਂਜਰ ਸੀਗੇ, ਉਹਨਾਂ ਦਾ ਮਤਲਬ ਵਾਹਵਾ ਬੁਰਾ ਹਾਲ ਹੋਇਆ।
ਕਿੰਨੀਆਂ ਸਵਾਰੀਆਂ ਸੀ ਇਸ ਬੱਸ 'ਚ?
ਬੱਸ ਫੁੱਲ ਸੀਗੀ।
ਕਿੱਥੋਂ ਆ ਰਹੀ ਸੀ ਪਤਾ ਲੱਗਿਆ?
ਇਹ ਮੁਕਤਸਰ ਤੋਂ ਜੀ।
ਜਾਣਾ ਕਿੱਥੇ ਸੀ ਇਸ ਬੱਸ?
ਮੈਂ ਅੰਮ੍ਰਿਤਸਰ ਨਹੀਂ ਜਾਣਾ ਸੀਗਾ ਜੀ। ਹਾਂਜੀ, ਹਾਂਜੀ।
ਇਹ ਜਦੋਂ ਪਲਟੀ ਹੈ, ਉਦੋਂ ਮਤਲਬ ਪਤਾ ਲੱਗਿਆ ਵੀ ਕਿੰਨੀਆਂ ਕੁ ਸਵਾਰੀਆਂ ਦੀ ਮੌਤ ਹੋਈ ਹੈ ਜਾਂ ਕਿੰਨੇ ਕੁ ਜ਼ਖਮੀ ਹੋਏ, ਇਸ ਬਾਰੇ ਹੈ ਜਾਣਕਾਰੀ?
ਨਹੀਂ, ਇੰਨਾ ਨਹੀਂ ਮੈਨੂੰ ਪਤਾਗਾ। ਉਂਝ ਮਤਲਬ ਗੰਭੀਰ ਹਾਲਤ 'ਚ ਕਾਫੀ ਜ਼ਿਆਦਾ ਨੇ। ਅੱਗੇ ਵਾਲੇ ਪੈਸੇਂਜਰ ਜ਼ਿਆਦਾ ਨੇ, ਕਿਸੇ ਦੀ ਬਾਂਹ ਟੁੱਟ ਗਈ, ਕਿਸੇ ਦਾ ਪੱਟ ਟੁੱਟ ਗਿਆ, ਕਿਸੇ ਦਾ ਸਿਰ ਪਾਟ ਗਿਆ, ਕੋਈ ਮਤਲਬ ਕੋਮਾ 'ਚ ਚਲਾ ਗਿਆ, ਕੋਈ ਬੇਹੋਸ਼ ਹੋ ਗਿਆ।
ਲੋਕਾਂ ਨੇ ਕਾਫੀ ਮਦਦ ਕੀਤੀ ਕੱਢਣ ਲਈ?
ਹਾਂਜੀ, ਹਾਂਜੀ।
ਕੀ ਨਾਂ ਤੁਹਾਡਾ ਜੀ?
ਸ਼ਮਸ਼ੇਰ ਸਿੰਘ ਸੰਧੂ।
ਹਾਂ ਸੁਖਜੀਤ ਜੀ, ਤੁਸੀਂ ਉਹ ਜਦੋਂ ਹਾਦਸਾ ਹੋਇਆ ਉਦੋਂ ਮੌਕੇ ਤੇ ਮੌਜੂਦ ਵੇਖਿਆ ਸੀ?
ਨਹੀਂ, ਇੱਥੇ ਨਹੀਂ ਮੌਜੂਦ ਸੀ, ਮੈਨੂੰ ਗੱਡੀ ਪਾਸ ਕਰਕੇ ਆਈ ਹੈ।
ਅੱਛਾ।
ਹਾਂਜੀ।
ਤੇ ਬੱਸ ਕਾਫੀ ਤੇਜ਼ ਦੱਸੀ ਜਾ ਰਹੀ ਸੀ।
ਹਾਂ, ਇਹ 100 ਦੀ ਸਪੀਡ ਤੋਂ ਉੱਪਰ ਸੀਗੀ, ਧੁੰਦ ਦੇ ਹੋਣ ਦੇ ਬਾਵਜੂਦ ਵੀ।
ਅੱਛਾ।
ਤੇ ਮੈਂ ਜਦੋਂ ਆਪਦਾ ਮੋੜ ਮੁੜਿਆ ਤੇ ਉਦੋਂ ਖੜਕਾ ਹੋਇਆ। ਮੈਨੂੰ ਸ਼ੱਕ ਤਾਂ ਪਹਿਲੇ ਹੀ ਪੈ ਗਿਆ ਸੀ ਵੀ ਕਿ ਗੱਡੀ ਇਹ ਟੱਚ ਕਰ ਗਈ ਕਿਸੇ ਨਾਲ। ਉਹ ਟਰੱਕ ਨਾਲ ਕੀਤਾ ਉਹਨੇ ਟੱਚ। ਉਸ ਤੋਂ ਬਾਅਦ ਇਹ 5-10 ਮਿੰਟਾਂ ਬਾਅਦ ਮੈਨੂੰ ਫੋਨ ਜਾ ਵੜਦਾ ਵੀ ਬੱਸ ਇਹ ਨਾਲ।
ਕਿੰਨੇ ਕੁ ਸਵਾਰੀਆਂ ਲੱਗਦੀਆਂ ਸੀ ਬੱਸ ਦੇ ਵਿੱਚ?
65 ਕੁ ਸਵਾਰੀਆਂ ਦੱਸਦੇ ਆ ਜੀ।
ਅੱਛਾ। ਹਾਂ। ਤੇ ਉਹ ਕੋਈ ਮੌਤ ਹੋਣ ਦਾ ਵੀ ਪਤਾ ਲੱਗਾ?
ਚਾਰ ਕੁ ਦੱਸਦੇ ਆ ਜੀ, ਅਜੇ ਕੋਈ ਪੱਕਾ ਨਹੀਂ ਮੈਂ ਕਹਿ ਸਕਦਾ।
ਯਾਨੀ ਕਿ ਆਪਾਂ ਕਹਿ ਸਕਦੇ ਹਾਦਸਾ ਕਿਤੇ ਨਾ ਕਿਤੇ ਓਵਰ ਸਪੀਡ ਕਾਰਨ ਹੀ ਸਾਰਾ ਹੋਇਆ ਹੈ।
ਹਾਂਜੀ, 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 ਹਾਂਜੀ। ਇਹ ਜਿਹੜੀ New Deep ਕੰਪਨੀ ਨੇ ਬੱਸਾਂ ਕੁੱਲ ਮਿਲਾ ਕੇ ਤੇਜ਼ ਹੀ ਚੱਲਦੀਆਂ।
ਇਹ ਜਿਹੜਾ ਟਰੱਕ ਸੀ, ਉਹ ਫਰੀਦਕੋਟ ਵਾਲੇ ਪਾਸਿਓਂ ਆ ਰਿਹਾ ਸੀਗਾ?
ਹਾਂਜੀ, ਫਰੀਦਕੋਟ ਤੋਂ।
ਸੋ ਤੁਸੀਂ ਸੁਣਿਆ ਕਿ ਲੋਕਾਂ ਦਾ ਕਹਿਣਾ ਹੈ ਕਿ ਬੱਸ ਜਿਹੜੀ ਹੈ ਕਾਫੀ ਤੇਜ਼ ਸੀਗੀ, ਜਿਸ ਕਾਰਨ ਇਹ ਪੁਲ ਦੇ ਉੱਪਰ ਜਿਹੜਾ ਹੈਗਾ ਕਿਉਂਕਿ ਓਵਰਟੇਕ ਪੁਲ ਨੂੰ ਕੀਤਾ ਜਾਣਾ ਸੀਗਾ ਤੇ ਪੁਲ ਤੇ ਜਿਹੜਾ ਇਹ ਹਾਦਸਾ ਵਾਪਰਿਆ। ਫਿਲਹਾਲ ਇਸ ਮਾਮਲੇ ਵਿੱਚ ਪੁਲਿਸ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਵੇਖਣਾ ਆਉਣ ਵਾਲੇ ਸਮੇਂ 'ਚ ਕੀ ਹੋਰ ਤੱਥ ਨਿਕਲ ਕੇ ਸਾਹਮਣੇ ਆਉਂਦੀ ਹੈ।